ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਵਾਕਿਆ ਮੈਂ ਸੁਣਾਉਣ ਜਾ ਰਹੀ ਹਾਂ, ਤੁਸੀਂ ਰੂਬਰੂ ਜਾਣੂ ਹੋਵੋਗੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਪੁੱਤਰ, ਜਿਨ੍ਹਾਂ ਨੂੰ ਇਸ ਸ਼ਹੀਦੀ ਵੀਕ ਵਿੱਚ, ਇਸ ਸ਼ਹੀਦੀ ਹਫ਼ਤੇ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ, ਉਸ ਦੀ ਇੱਕ ਛੋਟੀ ਜਿਹੀ ਝਲਕ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਬੱਚਿਆਂ ਦੀ ਜੋ ਸ਼ਹਾਦਤ ਹੋਈ ਹੈ, ਜੋ ਕਿ ਨੂਰਾ ਮਾਹੀ ਹੈ, ਉਹ ਆਪਣੀ ਭੈਣ ਦੇ ਕੋਲ ਜਾਂਦਾ ਹੈ ਸਰਹੰਦ, ਤਾਂ ਕਿ ਉਹ ਗੁਰੂ ਸਾਹਿਬ ਜੀ ਨੂੰ ਜੋ ਇਨਫੋਰਮੇਸ਼ਨ ਆ, ਉਹ ਵਾਪਸ ਲਿਆ ਕੇ ਸੁਣਾ ਸਕੇ। Because Guru Gobind Singh ji ਨੇ ਸੁਣਿਆ ਸੀਗਾ ਕਿ ਅਫਵਾਹਾਂ ਸੁਣੀਆਂ ਸੀਗੀਆਂ ਕਿ ਉਹਨਾਂ ਦੇ ਪੁੱਤਰਾਂ ਨੂੰ ਤੇ ਉਹਨਾਂ ਦੀ ਮਾਤਾ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ। ਤੇ ਉਸ ਇਨਫੋਰਮੇਸ਼ਨ ਨੂੰ ਲੈਣ ਲਈ ਨੂਰਾ ਮਾਹੀ, ਜੋ ਕਿ ਰਾਏ ਕੱਲੇ ਦਾ ਨੌਕਰ ਸੀਗਾ, ਉਹ ਜਾ ਕੇ ਆਪਣੀ ਭੈਣ ਨੂਰੀ ਨੂੰ ਸਾਰੇ ਸਵਾਲ ਜਵਾਬ ਕਰਦਾ ਹੈ। ਤੇ ਉਸ ਵੇਲੇ ਦਾ ਸੀਨ ਜਿਹੜਾ ਆ, ਮੈਂ ਇਸ ਛੋਟੀ ਜਿਹੀ ਕਵਿਤਾ ਦੇ ਵਿੱਚ ਬਿਆਨ ਕਰਨਾ ਚਾਹੂੰਗੀ। ਤਾਹਾਂ ਮਾਰ ਮਾਰ ਨੂਰੀ, ਤਾਹਾਂ ਮਾਰ ਮਾਰ ਨੂਰੀ, ਕਹਿਣ ਲੱਗੀ ਵੀਰ ਤਾਈਂ, ਵੀਰਾ ਦੁੱਖ ਜਾਂਦਾ ਨਹੀਂ ਸੁਣਾਇਆ, ਹੋਇਆ ਜੋ ਜ਼ੁਲਮ ਸਰਹੰਦ ਮੇਰੇ ਵੀਰਿਆ ਵੇ, ਵੇਖ ਸਾਰਾ ਜੱਗ ਕੁਰਲਾਇਆ ਵੀਰਾ ਮੇਰਿਆ ਵੇ, ਵੇਖ ਸਾਰਾ ਜੱਗ ਕੁਰਲਾਇਆ। ਹੋਵੇਗਾ ਗਰਕ ਸਰਹੰਦ ਸ਼ਹਿਰ ਕਿਸੇ ਦਿਨ, ਜਿਹੜੇ ਪਾਪ ਗਏ ਨੇ ਕਮਾਏ। ਦਾਦੀ ਮਾਂ ਦੀ ਆਖਰੀ ਨਿਸ਼ਾਨੀ ਖੋਹ ਕੇ ਜ਼ਾਲਮਾਂ ਨੇ, ਬੱਚੇ ਨੀਹਾਂ ਵਿੱਚ ਚਿਣਵਾਏ ਵੀਰਾ ਮੇਰਿਆ ਵੇ, ਬੱਚੇ ਨੀਹਾਂ ਵਿੱਚ ਚਿਣਵਾਏ। ਸਰਸਾ ਤੋਂ ਵਿਛੜੇ ਜਾਂ ਗੁਰੂ ਪਰਵਾਰ ਨਾਲੋਂ, ਗੰਗੂ ਲੈ ਕੇ ਆਇਆ ਪਿੰਡ ਖੇੜੀ। ਬੇਈਮਾਨ ਹੋ ਗਿਆ ਓ, ਬੇਈਮਾਨ ਹੋ ਗਿਆ ਓ, ਲਾਲਚ ਦੇ ਵੱਸ ਹੋ ਕੇ ਕਲੇ ਸਾਰੀ ਉਸ ਨੇ ਸਹੇੜੀ ਵੀਰਾ ਮੇਰਿਆ ਵੇ, ਕਲੇ ਸਾਰੀ ਉਸ ਨੇ ਸਹੇੜੀ। ਰਿਹਾ ਜੋ ਰਸੋਈਆ ਕਈ ਸਾਲ ਗੁਰੂ ਘਰ ਵਿੱਚ, ਸੁਣਿਆ ਗੰਗੂ ਨੇ ਫੜਵਾਏ। ਦਾਦੀ ਮਾਂ ਦੀ ਆਖਰੀ ਨਿਸ਼ਾਨੀ ਖੋਹ ਕੇ ਜ਼ਾਲਮਾਂ ਨੇ, ਬੱਚੇ ਨੀਹਾਂ ਵਿੱਚ ਚਿਣਵਾਏ ਵੀਰਾ ਮੇਰਿਆ ਵੇ, ਬੱਚੇ ਨੀਹਾਂ ਵਿੱਚ ਚਿਣਵਾਏ।
ਕੀਤੀ ਪਰਵਾਹ ਨਹੀਂ ਦਸ਼ਮੇਸ਼ ਦਿਆਂ ਦੁੱਲਿਆਂ ਨੇ, ਕੀਤੀ ਪਰਵਾਹ ਨਹੀਂ ਦਸ਼ਮੇਸ਼ ਦਿਆਂ ਦੁੱਲਿਆਂ ਨੇ, ਲਾਉਂਦੇ ਰਹੇ, ਲਾਉਂਦੇ ਰਹੇ ਫਤਿਹ ਦੇ ਜੈਕਾਰੇ। ਲਾਲਚ ਵੀ ਦਿੱਤੇ ਤੇ ਡਰਾਇਆ ਧਮਕਾਇਆ ਬੜਾ, ਝੁਕੇ ਨਹੀਂ ਗੁਰੂ ਦੇ ਦੁਲਾਰੇ ਸਾਹਿਬਜ਼ਾਦੇ, ਝੁਕੇ ਨਹੀਂ ਗੁਰੂ ਦੇ ਦੁਲਾਰੇ। ਸੱਪਾਂ ਦੇ ਪੁੱਤਰ ਡੰਗ ਮਾਰਨਗੇ ਪਲ ਗਏ ਜੇ, ਸੱਪਾਂ ਦੇ ਪੁੱਤਰ ਡੰਗ ਮਾਰਨਗੇ ਪਲ ਗਏ ਜੇ, ਪਾਪੀ ਸੁੱਚਾ ਨੰਦ ਫੁਰਮਾਏ। ਦਾਦੀ ਮਾਂ ਦੀ ਆਖਰੀ ਨਿਸ਼ਾਨੀ ਖੋਹ ਕੇ ਜ਼ਾਲਮਾਂ ਨੇ, ਬੱਚੇ ਨੀਹਾਂ ਵਿੱਚ ਚਿਣਵਾਏ ਵੀਰਾ ਮੇਰਿਆ ਵੇ, ਬੱਚੇ ਨੀਹਾਂ ਵਿੱਚ ਚਿਣਵਾਏ। ਸ਼ੇਰ ਖਾਨ ਕੂਕਿਆ ਸੀ ਭਰੇ ਦਰਬਾਰ ਵਿੱਚੋਂ, ਬੱਚਿਆਂ ਤੇ ਕਹਿਰ ਨਾ ਗੁਜ਼ਾਰੋ। ਕਿਵੇਂ ਇਸਲਾਮ ਮੰਨੂ, ਲਾਹਨਤਾਂ ਜਹਾਨ ਪਾਊ, ਨੇਕ ਕੰਮ ਮਨੋਂ ਨਾ ਵਿਸਾਰੋ ਜ਼ਾਲਮੋ, ਨੇਕ ਕੰਮ ਮਨੋਂ ਨਾ ਵਿਸਾਰੋ। ਹਾਹਾਕਾਰ, ਹਾਹਾਕਾਰ ਕਰ ਉੱਠ ਗਿਆ ਦਰਬਾਰ ਵਿੱਚੋਂ, ਮਰੋਗੇ ਮਾਸੂਮ ਜੇ ਸਤਾਏ। ਦਾਦੀ ਮਾਂ ਦੀ ਆਖਰੀ ਨਿਸ਼ਾਨੀ ਖੋਹ ਕੇ ਜ਼ਾਲਮਾਂ ਨੇ, ਬੱਚੇ ਨੀਹਾਂ ਵਿੱਚ ਚਿਣਵਾਏ ਵੀਰਾ ਮੇਰਿਆ ਵੇ, ਬੱਚੇ ਨੀਹਾਂ ਵਿੱਚ ਚਿਣਵਾਏ। ਕਾਜ਼ੀਆਂ ਦੁਹਾਈ ਪਾਈ ਜਾਣ ਨਾ ਜਿਉਂਦੇ ਬਾਲ, ਫਤਵਾ ਸ਼ਰ੍ਹਾ ਦਾ ਉਹਨਾਂ ਲਾਇਆ। ਮਾਰ ਕੇ ਖੰਜਰ ਮਹਿਲੀਂ ਬੇਗਮ ਹਲਾਲ ਹੋ ਗਈ, ਕਹਿਰ ਜਦੋਂ ਬਾਲਾਂ ਤੇ ਕਮਾਇਆ, ਕਹਿਰ ਜਦੋਂ ਬਾਲਾਂ ਤੇ ਕਮਾਇਆ। ਡਿੱਗ ਪਈ ਕੰਧ ਜਦੋਂ ਹੋ ਗਏ ਬੇਹੋਸ਼, ਦੋਵੇਂ, ਡਿੱਗ ਪਈ ਕੰਧ ਜਦੋਂ ਹੋ ਗਏ ਬੇਹੋਸ਼ ਦੋਵੇਂ, ਛੁਰੀਆਂ ਨਾਲ ਕੋਹ ਕੇ ਮੁਕਾਏ। ਦਾਦੀ ਮਾਂ ਤਾਂ ਮਾਰ ਦਿੱਤੀ ਕੋਹ ਕੇ ਬੁਰਜ ਵਿੱਚ, ਬੱਚੇ ਨੀਹਾਂ ਵਿੱਚ ਚਿਣਵਾਏ, ਵੀਰਾ ਮੇਰਿਆ ਵੇ, ਬੱਚੇ ਨੀਹਾਂ ਵਿੱਚ ਚਿਣਵਾਏ। ਲਈ ਸੀ ਮੁੱਲ ਧਰਤੀ, ਲਈ ਸੀ ਮੁੱਲ ਧਰਤੀ, ਵਿਛਾ ਕੇ ਮੋਹਰਾਂ ਟੋਡਰ ਨੇ, ਹੋਇਆ ਸਿੱਖ ਪਰ ਉਪਕਾਰੀ। ਇੱਕੋ ਚਿਖਾ ਵਿੱਚ ਉਹਨੇ ਰੱਖ ਕੇ ਸਰੀਰ ਤਿੰਨੇ, ਅੱਗ ਦੇ ਚਿਖਾ ਨੂੰ ਧਾ ਮਾਰੀ, ਵੀਰਾ ਮੇਰਿਆ ਵੇ, ਅੱਗ ਦੇ ਚਿਖਾ ਨੂੰ ਧਾ ਮਾਰੀ। ਧਾਹਾਂ ਮਾਰ ਮਾਰ ਲੋਕਾਂ ਨੈਣਾਂ ਚੋਂ ਵਹਾਏ ਨੀਰ, ਜ਼ਾਲਮਾਂ ਨੇ ਜਸ਼ਨ ਮਨਾਏ। ਦਾਦੀ ਮਾਂ ਦੀ ਆਖਰੀ ਨਿਸ਼ਾਨੀ ਖੋਹ ਕੇ ਜ਼ਾਲਮਾਂ ਨੇ, ਬੱਚੇ ਨੀਹਾਂ ਵਿੱਚ ਚਿਣਵਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।